ਸਿਆਣੇ ਕਹਿੰਦੇ ਨੇ ਕਿ ਜਦੋਂ ਰੱਬ ਕਿਸੇ ਨੂੰ ਦਿੰਦਾ ਹੈ ਤਾਂ ਛੱਪਰ ਪਾੜ ਕੇ ਦਿੰਦਾ ਹੈ। ਜੀ ਬਿਲਕੁਲ ਇਸੇ ਹੀ ਤਰ੍ਹਾਂ ਵਾਪਰਿਆ ਮੋਗਾ ਦੇ ਕਸਬਾ ਧਰਮਕੋਟ ਦੇ ਪਿੰਡ ਲੋਹਗੜ੍ਹ ਦੇ ਰਹਿਣ ਵਾਲੇ ਗੁਰਦੇਵ ਸਿੰਘ ਦੇ ਨਾਲ, ਜੋ ਰਾਤੋਂ ਰਾਤ ਕਰੋੜਪਤੀ ਬਣ ਗਿਆ। ਦੱਸਦੇ ਕਿ ਗੁਰਦੇਵ ਸਿੰਘ ਨੇ ਇਸ ਵਾਰ ਵਿਸਾਖੀ ਬੰਪਰ ਤੇ ਲਾਟਰੀ ਪਾਈ ਸੀ ਅਤੇ ਰਿਕਸ਼ਾ ਚਲਾ ਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ ਹੈ ਤੇ ਹੁਣ ਲਾਟਰੀ ਨਿਕਲਣ ਤੇ ਪਿੰਡ ਵਾਸੀਆਂ ਦੇ ਵੱਲੋਂ ਵਧਾਈ ਦਿੱਤੀ ਜਾ ਰਹੀ ਹੈ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਗੁਰਦੇਵ ਸਿੰਘ ਨੇ ਕਿਹਾ ਕਿ ਮੈਂ ਕਦੇ ਸੋਚਿਆ ਤੱਕ ਨਹੀਂ ਸੀ ਕਿ ਮੇਰੀ ਲਾਟਰੀ ਨਿਕਲ ਆਵੇਗੀ ਅਤੇ ਵਾਹਿਗੁਰੂ ਨੇ ਮੇਰੀ ਮਿਹਨਤ ਦਾ ਮੁੱਲ ਪਾਇਆ ਹੈ। ਇਹਨਾਂ ਪੈਸਿਆਂ ਦੇ ਨਾਲ ਮੈਂ ਆਪਣੇ ਬੱਚਿਆਂ ਨੂੰ ਘਰ ਬਣਾਉਣ ਦੇ ਨਾਲ-ਨਾਲ ਆਪਣੇ ਪੋਤੀ ਪੋਤਿਆਂ ਨੂੰ ਵਧੀਆ ਪੜ੍ਹਾਈ ਕਰਾਵਾਂਗਾ। ਦੱਸਦੇ ਕਿ ਗੁਰਦੇਵ ਸਿੰਘ ਰਿਕਸ਼ਾ ਚਲਾਉਣ ਦੇ ਨਾਲ-ਨਾਲ ਸੜਕਾਂ ਉੱਪਰ ਬਣੇ ਖੱਡਿਆਂ ਨੂੰ ਵੀ ਵੇਖ ਕੇ ਆਪ ਖੁਦ ਭਰਦਾ ਹੈ ਅਤੇ ਰਸਤੇ ਵਿੱਚ ਲੰਘਣ ਵਾਲੇ ਨੂੰ ਵਧੀਆ ਰਸਤਾ ਤਿਆਰ ਕਰਕੇ ਦਿੰਦਾ ਹੈ। ਤੇ ਅੱਜ ਗੁਰਦੇਵ ਸਿੰਘ ਚਾਰੇ ਪੁੱਤਰ ਤੇ ਨੋਹਾਂ ਤੋਂ ਇਲਾਵਾ ਪੋਤੀ ਪੋਤੀਆਂ ਨੇ ਜਿੱਥੇ ਬਾਪੂ ਦੇ ਪੈਰੀ ਹੱਥ ਲਾ ਕੇ ਉਹਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ, ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੇ ਬਾਪੂ ਦੇ ਜ਼ਰੀਏ ਵਾਹਿਗੁਰੂ ਨੇ ਸਾਡੇ ਘਰ ਦੀ ਗਰੀਬੀ ਦੂਰ ਕਰ ਦਿੱਤੀ ਹੈ। ਇਸ ਖੁਸ਼ੀ ਦੇ ਮੌਕੇ ਤੇ ਹਲਕਾ ਧਰਮਕੋਟ ਤੋਂ ਸਾਬਕਾ ਵਿਧਾਇਕ ਸੁਖਜੀਤ ਸਿੰਘ ਕਾਕਾ ਲੋਹਗੜ੍ਹ ਨੇ ਵੀ ਪਿੰਡ ਦੇ ਵਸਨੀਕ ਗੁਰਦੇਵ ਸਿੰਘ ਨੂੰ ਵਿਸਾਖੀ ਬੰਪਰ ਦਾ ਢਾਈ ਕਰੋੜ ਦਾ ਪਹਿਲਾ ਇਨਾਮ ਨਿਕਲਣ ਤੇ ਵਧਾਈ ਦਿੱਤੀ ਹੈ ਅਤੇ ਪਰਿਵਾਰਕ ਮੈਂਬਰਾਂ ਦਾ ਮੂੰਹ ਮਿੱਠਾ ਕਰਵਾ ਕੇ ਵਧਾਈ ਦਿੱਤੀ ਜਾ ਰਹੀ ਹੈ।
ਨਹੀਂ ਜੀ, ਨਿਕਲੀਆਂ ਲਾਟਰੀਆਂ ਮੈਂ ਬਹੁਤ ਪਾਈਆਂ ਸੀ, ਪਰ ਵਿੱਚੋਂ ਹਟ ਵੀ ਮੈਂ ਗਿਆ ਸੀਗਾ। ਇਹ ਵੀ ਉੱਦੇ ਮੇਰੀ ਦਿਲ ਦੀ ਦਲੀਲ ਹੀ ਹੋ ਗਈ, ਮੈਂ ਕਿਹਾ ਵੀ ਅੱਜ ਵੀ ਪਾ ਕੇ ਵੇਖ ਲਈ। ਚਲੋ ਮਹਾਰਾਜ ਨੇ ਸੋਹਣੀ ਕਿਰਪਾ ਕੀਤੀ ਜੱਗੇ ਨੇ, ਸ਼ੁਕਰ ਹੈ।
ਕਿਹੜੀ ਲਾਟਰੀ ਪਾਈ ਸੀ, ਕਿੰਨੇ ਦੀ ਪਾਈ ਸੀ?
ਪੰਜ ਸੌ ਆਈ।
ਵਿਸਾਖੀ ਬੰਪਰ?
ਹਾਂਜੀ।
ਕਹਿੰਦੇ ਰਾਹ 'ਚ ਜਾਂਦੇ ਹੀ ਤੁਸੀਂ ਜਾਂਦੇ ਪਏ ਸੀਗੇ, ਰਾਹ 'ਚ ਹੀ ਰੋਕ ਕੇ ਉਹਨਾਂ ਨੇ ਕਿਹਾ ਵੀ ਲਾਟਰੀ ਪਾ ਲਓ, ਕੁਛ ਇਦਾਂ ਦੀ ਗੱਲ ਵੀ ਹੋਈ?
ਉਹ ਉੱਦਾਂ ਦੀ ਗੱਲ ਕੋਈ ਨਹੀਂ, ਤੇ ਉਹ ਖੜਾ ਹੀ ਸੀਗਾ ਮਾੜਾ ਜਿਹਾ ਉਹ ਕਿਸੇ ਬੰਦੇ ਕੋਲੇ, ਪੌੜੀਆਂ ਵਾਲੇ ਕੋਲੇ, ਤੇ ਮੈਂ ਵੀ ਉੱਥੇ ਖੜ੍ਹ ਕੇ ਉਹਨਾਂ ਨੂੰ ਵੇਖਦਾ ਸੀਗਾ ਵੀ ਪਾਉਂਦੇ ਕਿ ਨਹੀਂ।
ਹੂੰ ਹੂੰ
ਤੇ ਮੈਂ ਮੁੜ ਕੇ ਆਖਿਆ ਵੀ ਯਾਰ, ਉਹ ਕਹਿੰਦੇ ਯਾਰ ਮਹਿੰਗੀਆਂ ਹੀ ਹੈਗੀਆਂ ਤੇ ਅਸੀਂ ਤਾਂ ਨਹੀਂ ਪਾਉਣੀ। ਮੈਂ ਕਿਹਾ ਚੱਲ ਯਾਰ ਮੇਰੀ ਇੱਕ ਟਿਕਟ ਕਰ ਦੇ।
ਹੂੰ
ਚਲੋ ਆਹ ਹੀ ਗੱਲ ਹੋਈ ਆ।
ਬ-
ਕਿੱਦਾਂ ਕਿੱਦਾਂ ਲੱਗ ਰਿਹਾ ਅੱਜ ਢਾਈ ਕਰੋੜ ਦੀ ਲਾਟਰੀ ਲੱਗ ਗਈ ਤੁਹਾਡੀ?
ਕਿ ਤਾਂ ਬਹੁਤ ਸੋਹਣਾ ਹੋ ਗਿਆ ਜੀ ਮਹਾਰਾਜ, ਸ਼ੁਕਰ ਹੈ।
ਕਦੇ ਸੋਚਿਆ ਸੀ ਬਾਪੂ ਢਾਈ ਕਰੋੜ ਦੀ ਲਾਟਰੀ ਲੱਗ ਜੂ?
ਨਾ ਜੀ ਕੋਈ ਅਸੀਂ ਤਾਂ ਦੋ ਹਜ਼ਾਰ ਵਾਲੀ ਵੀ ਕਹਿੰਦੇ ਜੀ ਆ ਜੇ।
ਬਾਬੂ ਜੀ, ਐਮਐਲਏ ਸਾਹਿਬ ਕਹਿੰਦੇ ਕਹਿੰਦੇ ਵੀ ਜਦੋਂ ਵੀ ਦੇਖੋ ਤਾਂ ਮਿਹਨਤ ਕਰਦੇ ਦਿਖੇ ਆ, ਅ, ਅ, ਸਰਜੀਤ ਸਿੰਘ ਲੋਹਗੜ੍ਹ ਜਿਹੜੇ ਐਮਐਲਏ ਰਹੇ ਆ, ਉਹ ਕਹਿੰਦੇ ਮਿਹਨਤ ਕਰਦੇ ਦਿਖੇ ਆ, ਜਿਹੜੇ ਟੋਏ ਭਰਦੇ ਦੇਖੇ ਆ, ਕੀ- ਕੀ- ਕੀ ਕੰਮ ਸੀਗਾ ਕਰਦੇ ਤੇ?
ਹਾਂਜੀ ਹਾਂਜੀ, ਆਹ ਬਸ ਖੁਸ਼ੀ ਦਾ ਹੀ ਕੰਮ ਸੀ ਜੀ ਮੇਰਾ।
ਹੂੰ
ਅਤੇ ਇਹ ਮੈਨੂੰ ਲਗਨ ਬਹੁਤ ਚਿਰ ਦੀ ਲੱਗੀ ਸੀ, ਕੋਈ ਤੀਹ ਚਾਲੀ ਕੁ ਸਾਲ ਦੇ ਨੇੜੇ ਹੋ ਗਿਆ ਲਗਨ ਲੱਗੀ ਸੀ ਮੈਨੂੰ।
ਹੂੰ
ਮੈਂ ਜਾਂਦਾ ਨਾ ਜੀ, ਅੱਜ ਅਨੰਦਪੁਰ ਉੱਠ ਗਿਆ, ਕਿਤੇ ਕਿਤੇ ਤੀਰਥਾਂ 'ਤੇ ਉੱਠ ਗਿਆ, ਅਤੇ ਇਹ ਫਿਰ ਮੈਨੂੰ ਲਗਨ ਲੱਗ ਗਈ।
ਹੂੰ
ਹੋਰ ਮੈਨੂੰ ਨਸ਼ਾ ਕੋਈ ਨਹੀਂ ਸੀਗਾ, ਮੈਨੂੰ ਇਹ ਮਿਹਨਤ ਦਾ ਹੀ ਫਲ ਮਿਲ ਗਿਆ। ਦਰੱਖਤਾਂ ਦੀ ਸੇਵਾ ਕਰਨੀ, ਬੱਚਿਆਂ ਨੂੰ ਉਹਨਾਂ ਨੂੰ ਗਮਲਾ ਬਣਾਉਣਾ, ਉਹਨਾਂ ਨੂੰ ਪਾਣੀ ਪਾਉਣਾ ਛੋਟਿਆਂ ਦਰੱਖਤਾਂ ਨੂੰ, ਜਿੱਥੇ ਮੈਂ ਜੀਅ ਕਰਨਾ ਲਾਂਭ ਵੀ ਪਿੰਡ ਵੀ, ਅਤੇ ਜਾਣੀ ਜਿੱਥੇ ਜੀਅ ਕੀਤਾ ਉੱਥੇ ਖੂਹੀ ਭਰਨੀ, ਜਾਣੀ ਰਾਹ ਦੇ ਵਿੱਚ ਸੜਕ ਦੀ ਕੋਰ ਠੀਕ ਕਰ ਦੇਣੀ ਵੀ ਜਿੱਥੇ ਕੋਈ ਡਿੱਗੇ ਨਾ ਕੋਈ।
ਹੂੰ
ਆਹੀ ਸੀ ਕੰਮ ਆ।
ਐਮਐਲਏ ਸਾਹਿਬ ਕਹਿੰਦੇ ਕਹਿੰਦੇ ਇੱਥੋਂ ਤੱਕ ਸੀਗਾ ਵੀ ਕਹਿੰਦੇ ਹਜੂਰ ਸਾਹਿਬ ਵੀ ਰਕਸ਼ੇ ਤੇ ਜਾਣ ਨੂੰ ਤਿਆਰ ਸੀ ਬਾਬਾ ਜੀ।
ਹਾਂ, ਸੀਗਾ ਤਿਆਰ ਜੀ।
ਹੂੰ
ਮੈਂ ਥੋੜ੍ਹਾ ਮਾਤਾ ਦੇ ਗਿਆ ਦੋ ਘਰ ਤਿੰਨ ਵਾਰੀ, ਰਕਸ਼ੇ 'ਤੇ ਵੀ ਗਿਆ, ਮਨੀਕਰਨ ਤੇ ਕਰਨ ਨਹੀਂ ਗਿਆ ਸਾਈਕਲਾਂ 'ਤੇ ਅਸੀਂ।
ਹੂੰ
ਮਨੀਕਰਨ ਵੀ ਸਾਈਕਲਾਂ 'ਤੇ ਗਏ ਆ, ਹਰਿਦੁਆਰ ਵੀ ਸਾਈਕਲ 'ਤੇ ਗਏ ਆ, ਕੁਰੂਕਸ਼ੇਤਰ ਵੀ ਸਾਈਕਲ 'ਤੇ ਲੈ ਕੇ ਗਿਆ ਬੰਦੇ ਬਹਾ ਬਹਾ ਕੇ।
ਹੂੰ
ਪਰ ਆਪਾਂ ਚਿੱਤ 'ਤੇ ਨਾ ਖੁਸ਼ੀ ਰੱਖੀ ਐ, ਐ ਨਹੀਂ ਸੀ ਕੋਈ ਗੱਲ ਕੋਈ ਬਈ ਆਪਾਂ ਚਿੱਤ ਨੂੰ ਤਕਲੀਫ ਨਹੀਂ ਲੈਂਦੀ।
ਬਾਬਾ ਜੀ, ਪੋਤੇ ਪੋਤੀਆਂ ਦਾ, ਤੁਹਾਡਾ ਸਾਰਿਆਂ ਦਾ ਜਿਹੜੀ ਰਹਿੰਦੀ ਉਮਰ ਆ ਬਹੁਤ ਵਧੀਆ ਲੰਘੂਗੀ, ਇਹੋ ਜਿਹੀ ਅਸੀਂ ਕਾਮਨਾ ਕਰਦੇ ਹਾਂ। ਕੀ ਸੋਚਿਆ ਵੀ ਇਹ ਏਡੀ ਅਮਾਉਂਟ ਦਾ ਕਰੋਗੇ ਕੀ?
ਮੋੜ ਦਾ ਕੰਮ ਆਹੀ ਆ ਵੀ ਇਹਨਾਂ ਦੇ ਘਰ ਘੁਰ ਪਾ ਦਿਆਂਗੇ, ਜਿਹੜੇ ਘਰ ਤਾਂ ਤੁਸੀਂ ਵੇਖਦੇ ਆ, ਅਤੇ ਹੋਰ ਜਿਹੜਾ ਕੋਈ ਮਾੜਾ ਮੋਟਾ ਹੋਇਆ ਕਰਾਂਗੇ ਜਿੰਨਾ ਕੁ ਹੋਇਆ।
ਹੂੰ ਪੋਤੇ ਪੋਤੀਆਂ ਦਾ ਸੋਚਿਆ ਨਾਲ? ਪੋਤੇ ਪੋਤੇ।
ਹਾਂ, ਇਹਨਾਂ ਦਾ ਵੀ ਸੋਚਿਆ, ਸਾਰਿਆਂ ਦਾ ਸੋਚਣਾ ਮੈਂ ਤਾਂ।
ਹੂੰ ਇੱਥੋਂ ਤੱਕ ਪਤਾ ਲੱਗਿਆ ਵੀ ਖਾਤਾ ਵੀ ਹੈ ਨਹੀਂ ਬੈਂਕ 'ਚ ਤੁਹਾਡਾ।
ਨਹੀਂ, ਖਾਤਾ ਹੈ ਨਹੀਂ ਸੀ, ਇਹ ਇਹ ਵੀ ਕੱਲ੍ਹ ਹੀ ਖੁਲ੍ਹਾਇਆ ਜੀ, ਅਤੇ ਨਾ ਮੈਂ ਫੋਨ ਹੀ ਰੱਖਦਾ ਕੋਲ।
ਹੂੰ ਹੂੰ
ਅਤੇ ਜਿਹੜੀਆਂ ਇੰਨਾ ਹੀ ਮੇਰਾ ਮਗਰ ਇੱਡੀ ਲਹਿਰ ਬਾਹਲੀ ਲੱਗੀ ਨਹੀਂ ਸੀ, ਬਸ ਜਦੋਂ ਚਿੱਤ ਕਰਨਾ ਸੇਵਾ 'ਤੇ ਲੱਗ ਜਾਣਾ।
ਰਿਕਸ਼ਾ ਚਲਾਉਂਦੇ ਜੀ।
ਕਿੰਨਾ ਟਾਈਮ ਹੋ ਗਿਆ ਜੀ?
ਹੋ ਗਏ ਚਾਲੀ ਕੁ ਸਾਲ ਦੇ ਨੇੜੇ ਤੇੜੇ ਆ।
ਅੱਜ ਢਾਈ ਕਰੋੜ ਦੀ ਵਿਸਾਖੀ ਬੰਪਰ ਨਾਮ ਨਿਕਲਿਆ, ਕੀ ਕਹਿਣਾ ਚਾਹੋਗੇ?
ਹਾਂ ਹਾਂ ਹਾਂਜੀ, ਨਾਮ ਨਿਕਲਿਆ ਜੀ ਢਾਈ ਕਰੋੜ ਦਾ ਜੀ।
ਹੂੰ
ਵੀ ਜਿੱਥੇ ਆ ਪੈਲੀ ਪੂਲੀ ਖਰੀਦਾਂਗੇ, ਥ ਮਕਾਨ ਬਣਾਵਾਂਗੇ ਆਪਦਾ ਜੀ।
ਹੂੰ ਕਿੰਨੇ ਬੱਚੇ ਆ, ਕਿੰਨੇ ਪੋਤੇ ਪੋਤੀਆਂ?
ਪੋਤੇ ਪੋਤੀਆਂ ਜੀ ਹੈਗੇ ਅੱਠ ਆ ਜੀ, ਅੱਠ ਆ ਜੀ।
ਅੱਠ ਆ ਜੀ ਪੋਤੇ ਪੋਤੀਆਂ, ਅੱਠ ਪੋਤੇ ਪੋਤੀਆਂ, ਚਾਰ ਕਾਕੇ, ਇੱਕ ਗੁੱਡੀ ਆ।
ਹੂੰ
ਇੱਕ ਗੁੱਡੀਆਂ ਦਾ।
ਹਾਂਜੀ
ਤੇ ਹੁਣ ਕੀ ਸੋਚਿਆ ਇਸ ਅਮਾਉਂਟ ਦਾ, ਘਰ ਅ, ਪੈਲੀ ਤੋਂ ਬਾਅਦ ਹੋਰ ਕੀ ਕੀ ਕਰੋਗੇ? ਬਹੁਤ ਵੱਡੀ ਅਮਾਉਂਟ ਆ।
ਮੋਟ ਜੀ ਆ ਘਰ ਪਾਉਣਾ, ਤੁਸੀਂ ਵੇਖ ਲਓ, ਘਰ ਹੀ ਪਾਉਣ ਵਾਲਾ ਪਿਆ ਸਾਰਾ ਕੁਛ।
ਹੂੰ
ਹਾਂਜੀ।
ਹਾਂਜੀ।
ਸੜਕਾਂ 'ਤੇ ਮਿੱਟੀ ਪਾਉਂਦੇ, ਸੇਵਾ ਹੀ ਕਰਦੇ ਆ, ਦਰੱਖਤਾਂ ਦੀ ਸੇਵਾ ਕਰਦੇ ਆ।
ਹੂੰ
ਸੜਕ 'ਤੇ ਜੋ ਟੋਆ ਟਿੱਬਾ ਜਾਂ ਕੋਈ ਰੋੜਾ ਵੱਟਾ ਆਉਂਦਾ, ਉਹ ਹੀ ਬਸ ਕਰਦੇ। ਚਾਲੀ ਸਾਲ ਹੋ ਗਏ ਉਹਨਾਂ ਨੂੰ ਸੇਵਾ ਕਰਦਿਆਂ ਨੂੰ।
ਹੂੰ
ਰਸ਼ਕਾ ਤੇ ਇਦੋਂ ਪਹਿਲਾਂ ਦੇ ਚਲਾਉਂਦੇ ਆ।
ਹੂੰ ਕਿੰਨੀ ਉਮਰ ਕਿੰਨੀ ਹੈ?
ਹਾਂਜੀ, ਨੱਬੇ ਸਾਲ ਦੀ ਜੀ।
ਕਿੰਨੇ ਬੱਚੇ ਆ ਜੀ?
ਚਾਰ ਆ ਜੀ, ਬਾਈ ਇੱਕ ਗੁੱਡੀ ਆ।
ਢਾਈ ਕਰੋੜ ਦੀ ਅਮਾਉਂਟ ਬਹੁਤ ਵੱਡੀ ਹੁੰਦੀ ਹੈ, ਕੀ ਲੱਗਦਾ ਹੈ ਕੀ ਹੁਣ ਕੀਤਾ ਕਰੋਗੇ ਉਸ ਦਾ?
ਹੁਣ ਕਰਾਂ ਜੀ ਕੀ, ਘਰ ਬਾਰ ਪਾਵਾਂਗੇ, ਬੱਚਿਆਂ ਨੂੰ ਘਰ ਬਾਰ ਦੇਵਾਂਗੇ, ਜਿਹੜੀ ਕੋਈ ਚੀਜ਼ ਖਰੀਦ ਕੇ ਦੇਵਾਂਗੇ ਬੱਚਿਆਂ ਨੂੰ, ਕੋਈ ਪੈਲੀ ਪੱਠਾ।
ਕਦੇ ਸੋਚਿਆ ਸੀਗਾ ਜੀ ਇੰਨਾ?
ਹਾਂ ਜੀ, ਨਹੀਂ ਜੀ, ਸਾਨੂੰ ਇਹ ਨਹੀਂ ਸੀਗੀ ਵੀ ਮਹਾਰਾਜ ਸਾਨੂੰ ਬਣਾ ਦੂਗਾ ਲੱਖਾਂਪਤੀ।
ਕਦੇ ਨਹੀਂ ਸੋਚਿਆ ਜੀ।
ਅਸੀਂ
ਐਮਐਲਏ ਸਾਹਿਬ ਕਹਿੰਦੇ ਕਹਿੰਦੇ ਵੀ ਫ- ਮਿਹਨਤ ਦਾ ਫਲ ਮਿਲਿਆ, ਮਿਹਨਤ ਕਰਦੇ ਹੁੰਦੇ ਤੁਸੀਂ।
ਮਿਹਨਤ ਦਾ ਜੀ ਬਹੁਤ ਸਾ ਕੋਈ ਨਾ ਪੈਸੇ ਲੈ ਕੇ ਨਹੀਂ ਮਿਹਨਤ ਕਰ ਸਕਦਾ।
ਹੂੰ
ਜਿਨ੍ਹਾਂ ਨੇ ਮੁਫਤ ਮਿ ਉਹਨਾਂ ਨੇ ਮਿੱਟੀ ਪਾਈ ਹੈ।
ਹੂੰ
ਹਾਂਜੀ, ਵੱਟੇ ਵੀ ਝੱਗੇ 'ਚ ਪਾ ਕੇ ਉਹਨਾਂ ਨੇ ਦੂਰ ਸੁੱਟ ਕੇ ਆਉਣੇ, ਇਹ ਨਹੀਂ ਇਹ ਗੱਲ ਕੀ ਹੋਰ।
ਸੜਕਾਂ ਪੱਕੀਆਂ ਹੋਣ ਦੇ ਬਾਵਜੂਦ ਵੀ ਟੋਏ ਭਰਦੇ ਰਹੇ ਐਮਐਲਏ
ਹੁਣ ਵੀ
ਭਰੀ ਭਰੀ ਹੁਣ ਵੀ
ਸਾਹਿਬ।
ਭਰੀ ਆ, ਹੁਣ ਵੀ ਜਾਂਦਾ, ਰਕਸ਼ੇ ਉੱਤੇ ਚਲਾਉਂਦਾ ਜੀ।
ਭਰੇ ਜਾਂਦੇ।
ਹੂੰ
ਹਾਂਜੀ,
ਕੀ ਕਹਿਣਾ ਚਾਹੋਗੇ ਮਾਤਾ, ਪਹਿਲਾਂ ਵੀ ਲੋਟਰੀ ਪਾਉਂਦੇ ਸੀ ਇਹ?
ਪਾਉਂਦੇ ਸੀ ਜੀ,
ਹੂੰ
ਪਾਉਂਦੇ ਤਾਂ ਸੀਗੇ।
ਪਾਉਂਦੇ ਸੀਗੇ।
ਹੂੰ
ਇਹ ਵਿਸਾਖੀ ਬਈ ਪਰ ਪੰਜ ਸੌ ਦੀ ਪਾਈ ਸੀ।
ਹੂੰ। ਤੇ ਜਦੋਂ ਫੋਨ ਆਇਆ, ਜਦੋਂ ਪਤਾ ਲੱਗਿਆ, ਯਕੀਨ ਹੋਇਆ ਇੱਕ ਵਾਰੀ?
ਹਾਂਜੀ
ਐਂ ਤਾਂ ਲੱਗਿਆ ਵੀ ਮਜ਼ਾਕ ਕਰਦਾ ਪਿਆ?
ਹਾਂਜੀ। ਨਹੀਂ ਜੀ, ਪਹਿਲਾਂ ਲੱਗਿਆ ਸੀਗਾ।
ਹੂੰ
ਫਿਰ ਜਦੋਂ ਕਹਿਣ ਲੱਗੇ ਵੀ ਮੂੰਹ ਮਿੱਠਾ ਕਰਾਓ, ਠੰਡਾ ਠੁੰਡਾ ਲਿਆਓ, ਚਲੋ ਆਪਦੇ ਬੱਚਿਆਂ ਨੂੰ ਸੱਦੋ, ਨਾਲੇ ਉਹਨੂੰ ਉੱਥੇ ਸ਼ਹਿਰ ਮਿੱਟੀ ਪਾਉਂਦੇ ਸੀਗੇ।
ਹੂੰ
ਫਿਰ ਮੇਰੇ ਪੋਤੇ ਲੈ ਕੇ ਆਏ, ਉਹ ਕਹਿੰਦੇ ਅਸੀਂ ਤਾਂ ਮੈਂ ਤਾਂ ਲਾਟਰੀ ਨਹੀਂ ਪਾਈ, ਚੇਤਾ ਭੁੱਲ ਗਿਆ।
ਹੂੰ ਹੂੰ।
ਫਿਰ ਅਸੀਂ ਪਹਾੜੀ ਟਰੰਕ 'ਚ ਪਈ ਸੀ। ਉਹ ਕਹਿੰਦੇ ਜੇ ਪਰਚੀ ਨਾ ਉੱਥੇ ਆਈ ਫਿਰ ਕੀ ਬਣੂ? ਅਤੇ ਅਸੀਂ ਪਰਚੀ ਕੱਢੀ ਅਤੇ ਸਾਨੂੰ ਪਤਾ ਲੱਗ ਉਹਨਾਂ ਨੂੰ ਫੜਾਤੀ।
ਤੇਜ਼ ਚੈਨਲ ਦੇ ਲਈ ਮੋਗਾ ਤੋਂ ਸਰਬਜੀਤ ਰੋਲੀ ਦੀ ਰਿਪੋਰਟ।